ਹਾਂਜੀ ਪਿਆਰੇ ਦੋਸਤੋ, ਕੀ ਹਾਲ ਚਾਲ ਨੇ? ਸਭ ਵਧੀਆ ਹੋਵੋਗੇ। ਚਲੋ ਅੱਜ ਤੁਹਾਨੂੰ ਘੁਮਾਉਂਦੇ ਹਾਂ ਪਟਿਆਲਾ ਸ਼ਹਿਰ। ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਪਟਿਆਲਾ ਦਾ ਫੇਮਸ ਓਮੈਕਸ ਮਾਲ, ਜਿੱਥੇ ਬਹੁਤ ਹੀ ਵਧੀਆ ਸ਼ੋਪਿੰਗ ਅਤੇ ਨਾਲ ਹੀ ਜੋ ਕਿ ਪਟਿਆਲੇ ਦਾ ਬਹੁਤ ਹੀ ਪ੍ਰਸਿੱਧ ਮੰਦਰ ਹੈ। ਸੋ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਸ਼ੇਰਾਂ ਵਾਲਾ ਗੇਟ। ਸੋ ਦੇਖੋ ਇੱਥੋਂ ਦਾ ਵਿਊ, ਇੱਥੋਂ ਦੇ ਨਜ਼ਾਰੇ, ਕਿਆ ਖੁਸ਼ਹਾਲ। ਤੁਹਾਡੇ ਵੀਰ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਆ। ਚਲੋ ਸਾਰੇ ਵਧੀਆ ਹੋਵੋਗੇ। ਚਲੋ ਅੱਜ ਤੁਹਾਨੂੰ ਪਟਿਆਲਾ ਘੁਮਾ ਰਹੇ ਹਾਂ। ਹੁਣ ਆਪਾਂ ਪਹੁੰਚਣ ਵਾਲੇ ਆ ਜੋ ਪਟਿਆਲੇ ਦਾ ਫੁਹਾਰਾ ਚੌਂਕ, ਜੋ ਕਿ ਬਹੁਤ ਹੀ ਪੁਰਾਣਾ ਚੌਂਕ ਹੈ। ਲਓ ਜੀ ਦੋਸਤੋ, ਆਪਾਂ ਫੁਹਾਰਾ ਚੌਂਕ ਤੋਂ ਕ੍ਰੋਸ ਕਰ ਰਹੇ ਹਾਂ। ਦੇਖੋ, ਬਹੁਤ ਹੀ ਸੋਹਣਾ ਤੇ ਵਧੀਆ ਵਿਊ ਹੈ। ਲੋ ਜੀ ਦੋਸਤੋ, ਹੁਣ ਆਪਾਂ ਸਰਕਾਰੀ ਹਸਪਤਾਲ ਨੂੰ ਜਾਂਦੇ ਹੋਏ।
ਕਹਿੰਦੇ ਨੇ ਪਟਿਆਲਾ ਇੱਕ ਉਹ ਸ਼ਹਿਰ ਸੀ ਜੋ ਰਾਜਿਆਂ ਨੇ ਬਣਾਇਆ ਸੀ ਅਤੇ ਹੁਣ ਤੱਕ ਵੀ ਮੈਂ ਕਹਿੰਦਾ ਉੱਥੇ ਰਾਜੇ ਹੀ ਪੈਦਾ ਹੋਏ ਨੇ ਅਤੇ ਰਾਜਿਆਂ ਵਾਂਗੂ ਹੀ ਰਾਜ ਕਰਦੇ ਨੇ। ਪਟਿਆਲਾ ਸ਼ਹਿਰ ਹੀ ਰਾਜਿਆਂ ਦਾ। ਇਹ ਜੋ ਤੁਸੀਂ ਲੋਕ ਦੋਸਤੋ ਇਮਾਰਤਾਂ ਵੇਖ ਰਹੇ ਹੋ, ਇਹ ਪਟਿਆਲਾ ਸ਼ਹਿਰ ਦਾ ਸਰਕਾਰੀ ਹੋਸਪਿਟਲ ਹੈ, ਜੋ ਕਿ ਬਹੁਤ ਹੀ ਵਧੀਆ ਬਣਾਇਆ ਹੋਇਆ। ਇੱਥੋਂ ਬਹੁਤ ਦੂਰ ਅਤੇ ਮੇਰਾ ਖੁਦ ਦਾ ਜਨਮ ਵੀ ਇਸ ਹਸਪਤਾਲ ਦਾ ਹੈ।
ਸੋ ਮੇਰੇ ਪਿਆਰੇ ਦੋਸਤੋ, YouTube family, ਅਸੀਂ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਹੈ, ਕੋਈ ਜ਼ਿਆਦਾ ਤਕੜੇ ਯੂਟਿਊਬਰ ਨਹੀਂ ਹੈਗੇ ਅਤੇ ਇੱਕ ਛੋਟੀ ਜਿਹੀ ਕੋਸ਼ਿਸ਼ ਹੈ। ਜੇ ਚੰਗੀ ਲੱਗੀ ਤਾਂ ਸ਼ੇਅਰ, ਲਾਈਕ, ਫੋਲੋ ਜ਼ਰੂਰ ਕਰਿਓ ਅਤੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਜੋ ਅਸੀਂ ਤੁਹਾਡੇ ਲਈ ਅੱਗੇ ਤੋਂ ਵੀ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਈਏ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਵੇਖਣ ਲਈ, ਸ਼ੇਅਰ ਕਰਨ ਲਈ ਅਤੇ ਲਾਈਕ ਕਰਨ ਲਈ।
ਸੋ ਆਓ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ ਅਤੇ ਸਭ ਦਾ ਹੀ ਦਿਲੋਂ ਧੰਨਵਾਦ ਕਰਦੇ ਹਾਂ। Support, bye bye, tata, good bye, thank you, love you all.